ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਾਰਗ ਮਹੱਲਾ ਚੌਥਾ। ਜਪ ਮਨ RAM ਨਾਮ ਪੜ ਸਾਰ।
ਜਪ ਮਨ RAM ਨਾਮ, ਇੱਥੇ ਵਿਸਰਾਮ, ਪੜ ਸਾਰ।
ਜਪ ਮਨ RAM ਨਾਮ ਪੜ ਸਾਰ। RAM ਨਾਮ ਬਿਨ ਥਿਰ ਨਹੀਂ ਕੋਈ, ਹੋਰ ਨਿਹਫਲ ਸਭ ਬਿਸਥਾਰ। ਰਹਾਉ। ਕਿਆ ਲੀਜੈ ਕਿਆ ਤਜੀਐ ਬੋਰੇ, ਜੋ ਦੀਸੈ ਸੋ ਛਾਰ। ਇਸ ਵਿਖਿਆ ਕੋ ਤੁਮ ਆਪਣੀ ਕਰ ਜਾਣਹੁ, ਸਾ ਛਾੜ ਜਾਹੁ ਸਿਰ ਭਾਰ। ਤਿਲ ਤਿਲ ਪਲ ਪਲ ਔਦ ਫੁਨ ਘਾਟੈ, ਬੂਝ ਨਾ ਸਕੈ ਗਵਾਰ।
ਬੂਝ ਨ ਸਕੈ ਗਵਾਰ।
ਸੋ ਕਿਛ ਕਰੈ ਜੇ ਸਾਥ ਨਾ ਚਾਲੈ, ਇਹੋ ਸਾਖਤ ਕਾ ਆਚਾਰ। ਸੰਤ ਜਨਾ ਕੈ ਸੰਗ ਮਿਲ ਬੋਰੇ, ਤੋ ਪਾਵਹਿ ਮੋਖ ਦੁਆਰ, ਤੋ ਪਾਵਹਿ ਮੋਖ ਦੁਆਰ। ਬਿਨ ਸਤ ਸੰਗ ਸੁਖ ਕਿਨੈ ਨ ਪਾਇਆ, ਜਾਏ ਪੁੱਛਹੁ ਵੇਦ ਵਿਚਾਰ। ਰਾਣਾ ਰਾਉ ਸਭੈ ਕੋ ਚਾਲੈ, ਝੂਠ ਛੋੜ ਜਾਏ ਪਾਸਾਰ। ਨਾਨਕ ਸੰਤ ਸਦਾ ਥਿਰ ਨਿਹਚਲ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਸੰਤ ਸਦਾ ਥਿਰ ਨਿਹਚਲ।
ਨਾਨਕ ਸੰਤ ਸਦਾ ਥਿਰ ਨਿਹਚਲ, ਜਿਨ RAM ਨਾਮ ਆਧਾਰ।
ਸਾਰਗ ਮਹੱਲਾ ਚੌਥਾ ਘਰ ਤੀਜਾ ਦੋ ਪਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹਉ ਸੰਗ ਬਾਪ।
ਕਾਹੇ ਪੂਤ, ਇੱਥੇ ਵਿਸਰਾਮ ਲਾਉਣਾ ਹੈ। ਝਗਰਤ ਹਉ, ਇਹ ਸੰਬੰਧਕ ਪਾਠ ਹੈ। ਝਗਰਤ ਹਉ ਸੰਗ ਬਾਪ।
ਜਿਨ ਕੇ ਜਣੇ ਬਡੀਰੇ ਤੁਮ ਹਉ।
ਇਹ ਤੁਮ ਹਉ, ਇਹ ਵੀ ਸੰਬੰਧਕ ਪਾਠ ਹੈ। ਜਿਨ ਕੇ ਜਣੇ ਵਡੀਰੇ ਤੁਮ ਹਉ, ਇੱਥੇ ਵਿਸਰਾਮ।
ਤੇਨ ਸਿਉ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹਉ।
ਕਰਤ ਹਉ ਪਾਠ ਵੀ ਸੰਬੰਧਕ ਹੈ।
ਸੋ ਧਨ ਕਿਸਹਿ ਨਾ ਆਪ। ਖੇਨ ਮਹਿ ਛੋੜ ਜਾਏ ਵਿਖਿਆ ਰਸ, ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਤੇਨ ਕੇ ਜਪ।
ਹਰ ਹਰ ਤਿਨ ਕੇ ਜਾਪਹੁ ਜਾਪ।
ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤੇਨ ਕੇ ਜਪ ਹੋ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮ ਕਉ, ਜੋ ਸੁਨਹੁ ਤਉ ਜਾਏ ਸੰਤਾਪ।
ਸਾਰਗ ਮਹੱਲਾ ਚੌਥਾ ਘਰ ਪੰਜਵਾ ਦੁ ਪਦੇ ਪੜਤਾਲ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਗਨਾਥ ਜਗਦੀਸ਼ਰੋ ਜਗ ਜੀਵਨੋ, ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਇਹ ਦੋ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਜਪ ਮਨ ਜਗਨਨਾਥ ਜਗਦੀਸ਼ਰੋ ਜਗ ਜੀਵਨੋ, ਇੱਥੇ ਪਹਿਲਾ ਵਿਸਰਾਮ ਹੈ। ਦੂਸਰਾ ਮਨਮੋਹਨ ਇਕੱਠਾ ਲਿਖਿਆ ਹੈ ਪਦਛੇਦ ਪੋਥੀਆਂ ਦੇ ਵਿੱਚ, ਮਨ ਮੋਹਨ ਵੱਖਰਾ ਪਾਠ ਹੈ। ਮਨ ਮੋਹਨ ਸਿਓ ਪ੍ਰੀਤ ਲਾਗੀ, ਇੱਥੇ ਦੂਸਰਾ ਵਿਸਰਾਮ ਹੈ। ਮੈਂ ਹਰ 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 ਟੇਕ, ਇੱਥੇ ਠਮਕ, ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਰਹਾਉ। ਹਰ ਕੀ ਉਪਮਾ ਅਨਿਕ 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 ਗੁਣ ਗਾਵਤ, ਸੋਕ ਨਾਰਦ ਬ੍ਰਹਮਾਦਿਕ ਤਬ ਗੁਣ ਸੁਆਮੀ ਗਣਿ ਨ ਜਾਤ। ਇਹ ਇੱਕ ਹੀ ਵਿਸਰਾਮ ਹੈ। ਹਰ ਕੀ ਉਪਮਾ ਅਨਿਕ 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 ਗੁਣ ਗਾਵਤ, ਇੱਥੇ ਪਹਿਲਾ ਵਿਸਰਾਮ ਹੈ। ਹਰ ਕੀ ਉਪਮਾ ਅਨਿਕ ਅਨਿਕ, ਇੱਥੇ ਠਮਕ, ਅਨਿਕ ਗੁਣ ਗਾਵਤ, ਇੱਥੇ ਵਿਸਰਾਮ। ਸੋਕ ਨਾਰਦ ਬ੍ਰਹਮਾਦਿਕ, ਇੱਥੇ ਠਮਕ, ਤਵ ਗੁਣ ਸੁਆਮੀ, ਇੱਥੇ ਵੀ ਠਮਕ, ਗਣਿਨ ਨਾ ਜਾਤ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ, ਤੂੰ ਆਪੇ ਹੀ ਜਨ ਹੈ ਆਪਣੀ ਭਾਂਤ। ਇਹ ਤੂੰ ਹਰ ਬੇਅੰਤ, ਇੱਥੇ ਥੋੜਾ ਜਿਹਾ ਠਹਿਰਾ। ਤੂੰ ਹਰ ਬੇਅੰਤ, ਇੱਥੇ ਵੀ ਥੋੜਾ ਜਿਹਾ ਠਹਿਰਾ। ਤੂੰ ਹਰ ਸੁਆਮੀ, ਇੱਥੇ ਵਿਸਰਾਮ ਹੈ। ਤੂੰ ਆਪੇ ਹੀ ਜਨ ਹੈ ਆਪਣੀ ਭਾਂਤ। ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਭਗਾਤ। ਹਰ ਕੈ ਨਿਕਟ ਨਿਕਟ, ਇੱਥੇ ਠਮਕ, ਹਰ ਨਿਕਟ ਹੀ ਬਸਤੇ, ਇੱਥੇ ਵਿਸਰਾਮ ਹੈ। ਤੇ ਹਰ ਕੇ ਜਨ ਸਾਧੂ ਹਰ ਭਗਾਤ, ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸਲਲੈ ਸਲਲ ਮਿਲਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।